ਸਾਰੇ ਬੱਚਿਆਂ ਦਾ ਪ੍ਰੀਤਮ ਫਿਟ ਆਰਮੀ ਅਕੈਡਮੀ ਵਿੱਚ ਮੋਸਟ welcome. ਜਿਵੇਂ ਕਿ ਤੁਸੀਂ ਜਾਣਦੇ ਹੋਵੋਗੇ ਕਿ ਸਾਡੀ ਅਕੈਡਮੀ ਦੇ ਵਿੱਚ ਐਸਐਸਜੀਡੀ ਦਾ ਔਰ ਜੇਲ ਵਾਰਡਨ ਦਾ ਨਵਾਂ ਬੈਚ ਚੱਲ ਰਿਹਾ ਹੈਗਾ, ਤਾਂ ਇੱਥੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬੱਚੇ ਤਿਆਰੀ ਲਈ ਆਏ ਹੋਏ ਨੇ। ਚਾਹੇ ਆਪਾਂ ਫਿਜ਼ੀਕਲ ਦੀ ਗੱਲ ਕਰੀਏ ਜਾਂ ਆਪਾਂ ਸਟੱਡੀ ਦੀ ਗੱਲ ਕਰੀਏ, ਤਾਂ ਅਸੀਂ ਇੱਕ ਵਿਦਿਆਰਥੀ ਤੋਂ ਜਾਣ ਪਹਿਚਾਣ ਕਰਨੀ ਹੈ ਤੁਹਾਡੀ, ਤਾਂ ਕਿ ਇਹਨਾਂ ਨੇ ਕਿਹੜਾ ਬੈਚ ਜੁਆਇਨ ਕੀਤਾ ਹੈਗਾ ਔਰ ਕਿੱਥੋਂ ਆਏ ਨੇ ਔਰ ਇਹਨਾਂ ਨੂੰ ਅਕੈਡਮੀ ਬਾਰੇ ਕਿਸ ਤਰ੍ਹਾਂ ਪਤਾ ਲੱਗਿਆ ਹੈਗਾ। ਹਾਂਜੀ ਵੀਰੇ।
Sir, good morning.
Very good morning.
Sir, ਮੈਂ ਅੰਮ੍ਰਿਤਸਰ ਤੋਂ ਆਈ ਹਾਂ ਐਸਐਸਸੀ ਜੀਡੀ ਦੀ ਤਿਆਰੀ ਲਈ,
ਠੀਕ ਹੈ। ਓਕੇ।
ਤੇ ਮੈਂ ਫਿਜ਼ੀਕਲ ਲਈ ਵੀ ਆਈ ਹਾਂ ਤੇ ਸਟੱਡੀ ਲਈ ਵੀ ਆਈ ਹਾਂ।
ਦੋਨਾਂ ਲਈ, ਠੀਕ।
ਹਾਂਜੀ ਸਰ। ਸਰ, ਸਟੱਡੀ ਦਾ ਕਹੀਏ ਤੇ ਸਟੱਡੀ ਬਹੁਤ ਵਧੀਆ ਹੈ, ਚੱਲਦੀ ਪਈ ਹੈ, ਤੇ ਮੈਥ ਮੇਰਾ ਵੀਕ ਸੀਗਾ, ਪਰ ਇੱਥੇ ਆਉਣ ਨਾਲ ਥੋੜਾ ਇੰਪਰੂਵਮੈਂਟ ਹੋਈ ਹੈ।
ਇੰਪਰੂਵਮੈਂਟ ਹੋਈ ਹੈ।
Yes sir.
ਠੀਕ ਹੈ।
ਸਰ।
ਇਸ ਤੋਂ ਇਲਾਵਾ ਤੁਸੀਂ ਪਹਿਲਾਂ ਕੋਈ ਸੈਂਟਰ ਜੁਆਇਨ ਕੀਤਾ ਸੀ?
No sir, sir first time academy join ਕੀਤੀ ਹੈ।
ਠੀਕ ਹੈ।
ਹਾਂਜੀ ਸਰ।
ਓਕੇ, ਔਰ ਕੀ ਦੱਸਣਾ ਚਾਹੋਗੇ ਅਕੈਡਮੀ ਬਾਰੇ?
ਸਰ, ਅਕੈਡਮੀ ਬਾਰੇ, ਸਟਾਫ ਬਾਰੇ ਦੱਸਣਾ ਚਾਹੂੰਗੀ, ਸਟਾਫ ਵੀ ਬਹੁਤ ਵਧੀਆ ਹੈ।
ਠੀਕ ਹੈ।
ਤੇ ਸਰ, ਤਿੰਨ ਟਾਈਮ ਦਾ ਖਾਣਾ ਮਿਲਦਾ ਹੈ।
ਓਕੇ।
ਹਾਂਜੀ, ਸਵੇਰ
ਰਹਿਣ ਸਹਿਣ ਦਾ ਵਧੀਆ?
ਹਾਂਜੀ sir. Sir, breakfast, lunch, dinner ਵੀ ਵਧੀਆ ਹੈ। ਸਵੇਰੇ ਕਲਾਸ ਲੱਗਦੀ ਹੈ ਸਾਢੇ ਛੇ ਤੋਂ ਨੌਂ ਵਜੇ ਤੱਕ।
ਓਕੇ। ਠੀਕ ਹੈ।
ਫਿਰ ਬ੍ਰੇਕਫਾਸਟ ਤੋਂ ਬਾਅਦ ਦਸ ਵਜੇ ਤੋਂ ਇੱਕ ਵਜੇ ਤੱਕ ਕਲਾਸ ਲੱਗਦੀ ਹੈ। ਹਾਂਜੀ ਸਰ।
ਔਰ ਸਵੇਰ ਕਲਾਸ ਪਹਿਲਾ ਸਬਜੈਕਟ ਕਿਹੜਾ ਹੁੰਦਾ?
ਤੇ ਮੈਥਸ ਤੇ reasoning.
Math reasoning.
Yes sir. Sir, ਫਿਰ ਬਾਅਦ ਚ ਲੰਚ ਤੋਂ ਬਾਅਦ, ਰੈਸਟ ਦੇ ਬਾਅਦ ਫਿਰ ਗਰਾਊਂਡ, ਚਾਰ ਵਜੇ ਤੋਂ ਸਾਢੇ ਪੰਜ ਛੇ ਵਜੇ ਤੱਕ ਗਰਾਊਂਡ।
ਠੀਕ। ਓਕੇ।
ਜੀ ਸਰ।
ਔਰ ਬੇਟੇ, ਤੁਹਾਨੂੰ ਅਕੈਡਮੀ ਬਾਰੇ ਪਤਾ ਕਿਵੇਂ ਲੱਗਿਆ ਹੈਗਾ?
ਸਰ, ਅਕੈਡਮੀ 'ਚ YouTube 'ਚ ਬਹੁਤ ਫੇਮਸ ਸੀਗਾ, Instagram 'ਚ ਬਹੁਤ ਫੇਮਸ ਸੀਗਾ। ਮੈਨੂੰ ਮੇਰੀ ਫਰੈਂਡ ਦੇ ਥਰੂ ਪਤਾ ਲੱਗਾ ਸਰ। ਤੇ
ਮਤਲਬ ਕਿ ਤੁਹਾਡੇ ਜਿਹੜੇ ਫਰੈਂਡ ਹੈ, ਪਹਿਲਾਂ ਇੱਥੇ ਤਿਆਰੀ ਕਰਕੇ ਗਏ?
Yes sir.
ਠੀਕ ਹੈ।
ਸਰ, ਉਹਨਾਂ ਦੇ ਥਰੂ ਪਤਾ ਲੱਗਾ।
ਉਹਨਾਂ ਨੇ ਕਿਹੜੇ ਬੈਚ ਜੁਆਇਨ ਕੀਤਾ ਸੀ?
ਉਹਨਾਂ ਨੇ ਉਹਦਾ ਪੰਜਾਬ ਪੁਲਿਸ ਦਾ।
ਅੱਛਾ, ਜਿਹੜਾ ਦੂਆ ਹੁਣ ਲੰਘ ਕੇ ਗਿਆ ਜਿਹੜਾ, ਜਿਨ੍ਹਾਂ ਦੇ ਹੁਣ ਫਿਜ਼ੀਕਲ ਹੋਣੇ ਨੇ?
ਯੈਸ ਸਰ. Yes sir, yes sir.
ਠੀਕ ਹੈ। ਔਰ ਵੀਰੇ Radhika, ਤੁਸੀਂ ਫਿਜ਼ੀਕਲ ਬਾਰੇ ਕੀ ਦੱਸਣਾ ਚਾਹੋਗੇ?
Yes sir.
ਮਤਲਬ ਕਿ ਬੱਚਿਆਂ ਦਾ, ਜਿਹੜੇ ਬੱਚਿਆਂ ਦੇ ਮਾਰਕਸ ਵਧੀਆ ਬਣਦੇ ਨੇ ਪੰਜਾਬ ਪੁਲਿਸ ਦੇ ਵਿੱਚ, ਠੀਕ ਹੈ, ਔਰ ਕਈ ਬੱਚੇ ਮੈਨੂੰ ਲੱਗਦਾ ਹਜੇ ਵੀ ਘਰ ਹੀ ਬੈਠੇ ਨੇ, ਹਨਾ?
Yes sir. ਸਰ, ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹੂੰਗੀ ਕਿ ਟਾਈਮ ਬਹੁਤ ਥੋੜਾ ਤੇ ਤੁਸੀਂ ਇੱਥੇ ਆ ਕੇ ਗਰਾਊਂਡ ਦੀ ਤਿਆਰੀ, ਫਿਜ਼ੀਕਲ ਦੀ ਤਿਆਰੀ ਲਈ ਜ਼ਰੂਰ ਆਓ। ਘਰੇ ਬੈਠੇ ਤੇ ਕੁਝ ਨਹੀਂ ਹੋਏਗਾ। ਤੁਸੀਂ ਵੀਹ ਦਿਨ, ਪੰਦਰਾਂ ਦਿਨ ਪਹਿਲੇ ਆ ਜਾਓਗੇ ਤੇ ਕੁਝ ਨਹੀਂ ਬਣੇਗਾ।
ਕਿਉਂਕਿ ਵੈਸੇ ਵੀ ਅੱਜ ਪੱਚੀ ਅਗਸਤ ਹੋ ਗਈ, ਪੱਚੀ ਹੈ ਕਿ ਛੱਬੀ?
ਯੈਸ ਸਰ। ਸਰ, ਪੱਚੀ ਅਗਸਤ।
ਪੱਚੀ ਅੱਜ ਅਗਸਤ ਹੋ ਚੁੱਕੀ ਹੈ, ਠੀਕ ਹੈ।
Yes sir.
ਔਰ ਤੁਹਾਨੂੰ ਪਤਾ ਹੈਗਾ ਕਿ ਸਪਟੈਂਬਰ ਦੇ ਦੂਸਰੇ ਹਫਤੇ ਦੇ ਵਿੱਚ ਇਹਨਾਂ ਦੇ ਜਿਹੜੇ ਟ੍ਰਾਇਲ ਸ਼ੁਰੂ ਹੋ ਰਹੇ ਨੇ, ਤਾਂ ਜਿਹੜੇ ਬੱਚੇ ਹਜੇ ਵੀ ਘਰੇ ਬੈਠੇ ਨੇ, ਠੀਕ ਹੈ, ਤਾਂ ਮੈਨੂੰ ਲੱਗਦਾ ਕਿ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਹਨਾ?
ਯੈਸ sir. Yes sir.
ਕਿਉਂਕਿ ਦੇਖੋ, ਮਾਰਕਸ ਵੀ ਤੁਹਾਡੇ ਵਧੀਆ ਬਣ ਗਏ, ਠੀਕ ਹੈ, ਔਰ ਜੇਕਰ ਤੁਸੀਂ ਜੇ ਤੁਹਾਡਾ ਫਿਜ਼ੀਕਲ ਵਧੀਆ ਨਹੀਂ ਰਿਹਾ ਹੈਗਾ, ਠੀਕ ਹੈ, ਤੇ ਤੁਹਾਡੇ ਮਾਰਕਸ ਕਿੰਨੇ ਵੀ ਜ਼ਿਆਦਾ ਹੋਣ, ਠੀਕ ਹੈ, ਤਾਂ ਤੁਸੀਂ ਡਿਸਕੁਆਲੀਫਾਈ ਹੀ ਹੋ ਜਾਓਗੇ, ਹਨਾ? ਇਸ ਕਰਕੇ ਤੁਸੀਂ ਆਪਣਾ ਜਿਹੜਾ ਫਿਜ਼ੀਕਲ ਹੈ ਪੂਰਾ ਫਿੱਟ ਰੱਖੋ, ਠੀਕ ਹੈ, ਔਰ ਵਧੀਆ ਤਰੀਕੇ ਨਾਲ ਤਿਆਰੀ ਕਰਦੇ ਰਹੋ, ਕਿਉਂਕਿ ਮੌਕੇ ਵਾਰ-ਵਾਰ ਨਹੀਂ ਮਿਲਦੇ, ਹਨਾ? ਕਿਉਂਕਿ ਇਸ ਤੋਂ ਬਾਅਦ ਦੋ ਹਜ਼ਾਰ ਛੱਬੀ ਦੀ ਪੰਜਾਬ ਪੁਲਿਸ ਦੀ ਭਰਤੀ ਕਦੋਂ ਆਏਗੀ, ਇਹਦਾ ਦੂਰ ਦੂਰ ਤੱਕ ਨਹੀਂ ਪਤਾ ਹੈਗਾ, ਠੀਕ ਹੈ? ਤਾਂ ਮੇਰਾ ਕਹਿਣਾ ਹੈਗਾ ਵੀ ਆਪਣੇ ਕੋਲ ਬਹੁਤ ਵਧੀਆ ਓਪਰਚੁਨਿਟੀ ਹੈ, ਠੀਕ ਹੈ? ਹੁਣ ਤੁਸੀਂ ਤਿੰਨ ਚਾਰ ਮੰਥ ਲਗਾ ਕੇ, ਮੈਨੂੰ ਨਹੀਂ ਪਤਾ ਕਿ ਕਿੱਥੇ ਸੈਂਟਰ ਜੁਆਇਨ ਕੀਤਾ ਸੀ, ਤੁਸੀਂ ਤਿੰਨ ਚਾਰ ਮੰਥ ਲਗਾ ਕੇ ਵਧੀਆ ਸਟੱਡੀ ਕਰਕੇ ਤੁਸੀਂ ਆਪਣਾ ਪੇਪਰ ਕਰੈਕ ਕੀਤਾ ਹੈਗਾ, ਠੀਕ ਹੈ? ਹੁਣ ਥੋੜ੍ਹੀ ਜਿਹੀ ਔਰ ਦੇਰੀ ਹੈਗੀ ਹੈ, ਜੇ ਤੁਸੀਂ ਆਪਣਾ ਫਿਜ਼ੀਕਲ ਵੱਲ ਥੋੜ੍ਹਾ ਧਿਆਨ ਦਿਓਗੇ, ਠੀਕ ਹੈ, ਤਾਂ ਇਹਨਾਂ ਦਾ ਫਿਜ਼ੀਕਲ ਪਾਸ ਹੋ ਗਿਆ, ਠੀਕ ਹੈ? ਇਸ ਵਿੱਚ ਡਾਕੂਮੈਂਟ ਵੈਰੀਫਿਕੇਸ਼ਨ ਔਰ ਮੈਡੀਕਲ ਐਗਜ਼ਾਮੀਨੇਸ਼ਨ, ਓਕੇ। ਤਾਂ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਐਸਐਸਜੀਡੀ ਦੀ, ਠੀਕ ਹੈ, ਉਹਨਾਂ ਦੇ ਵੀ ਟਰਾਇਲ ਚੱਲ ਰਹੇ ਨੇ। ਤਾਂ ਜਿਹੜੇ ਬੱਚਿਆਂ ਦੇ ਟਰਾਇਲ ਚੱਲ ਰਹੇ ਨੇ, ਠੀਕ ਹੈ, ਤਾਂ ਆਲਰੇਡੀ ਜ਼ਿਆਦਾ ਬੱਚੇ ਵਧੀਆ ਤਰੀਕੇ ਨਾਲ ਫਿਜ਼ੀਕਲ ਪਾਸ ਕਰ ਰਹੇ ਨੇ। ਆਪਣੀ ਅਕੈਡਮੀ ਦੇ ਵੀ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੇ ਐਸਐਸਜੀਡੀ ਦਾ ਟ੍ਰਾਇਲ ਕੁਆਲੀਫਾਈ ਕੀਤਾ ਹੈਗਾ, ਉਹਨਾਂ ਨੇ ਇੱਥੇ ਹੀ ਤਿਆਰੀ ਕੀਤੀ ਹੈ।
Yes
ਔਰ ਜਿਹੜੇ ਬੱਚਿਆਂ ਦੀ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਪੇਪਰ ਕੁਆਲੀਫਾਈ ਕੀਤਾ ਹੈਗਾ, ਠੀਕ ਹੈ, ਤਾਂ ਸਾਡੀ ਅਕੈਡਮੀ ਦੇ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੇ ਪੇਪਰ ਨੂੰ ਪਾਸ ਕੀਤਾ ਹੈਗਾ ਔਰ ਨਾਲ ਨਾਲ ਫਿਜ਼ੀਕਲ ਦੀ ਤਿਆਰੀ ਵੀ ਕਰ ਰਹੇ ਨੇ। ਇਸ ਕਰਕੇ ਤੁਹਾਡੇ ਵਿੱਚ ਜੇ ਕੋਈ ਵਿਦਿਆਰਥੀ ਇਸ ਵੀਡੀਓ ਨੂੰ ਵੇਖ ਰਿਹਾ ਹੈਗਾ, ਠੀਕ ਹੈ, ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਵੀ ਤੁਸੀਂ ਆਪਣੀ ਫਿਜ਼ੀਕਲ ਦੀ ਤਿਆਰੀ ਸ਼ੁਰੂ ਕਰ ਦਿਓ ਜੀ, ਓਕੇ, ਕਿਉਂਕਿ ਮੌਕੇ ਤੇ ਫਿਰ ਹਨਾ ਆਪਾਂ ਆਪਣੇ ਆਪ ਨੂੰ ਤਿਆਰ ਨਹੀਂ ਕਰ ਸਕਦੇ ਗੇ, ਹਨਾ?
yes sir.
ਔਰ ਵੀਰੇ ਰਾਧਿਕਾ, ਕੀ ਕਹਿਣਾ ਚਾਹੋਗੇ? ਸ਼ਡਿਊਲ ਬਾਰੇ ਦੱਸੋਗੇ, ਅਕੈਡਮੀ ਦਾ ਕੀ ਸ਼ਡਿਊਲ ਹੈ?
ਸਰ, ਉਹ ਵੀ ਸਵੇਰੇ ਮਤਲਬ ਹਾਂਜੀ ਸੱਤ yes sir.
ਜਿਵੇਂ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਦੱਸਿਆ ਸੀ ਕਿ ਸਾਡੇ ਸਾਢੇ ਛੇ ਵਜੇ ਕਲਾਸਾਂ ਸ਼ੁਰੂ ਹੋ ਜਾਂਦੀਆਂ ਨੇ, ਠੀਕ ਹੈ, ਕਿੰਨੇ ਵਜੇ ਤੱਕ?
Sir, yes sir. Sir ਸਰ ਸਾਢੇ ਛੇ ਵਜੇ ਤੋਂ ਨੌ ਵਜੇ ਤੱਕ ਕਲਾਸਿਸ ਆ।
Okay,
yes sir. Sir, ਵੈਸੇ ਉੱਠੀ ਦਾ ਤੇ ਪੰਜ ਵਜੇ ਆ ਅਤੇ ਆਪਣਾ ਮਤਲਬ ਰੈਡੀ ਹੋ ਕੇ ਥੋੜ੍ਹਾ ਨੋਟਸ ਬੁੱਕਸ ਬਣਾ ਦੇਖ ਕੇ, ਪੜ੍ਹ ਕੇ ਅਤੇ ਸਾਢੇ ਛੇ ਵਜੇ ਤੱਕ ਕੋਲਿੰਗ ਤੋਂ ਬਾਅਦ ਕਲਾਸ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ ਜੀ, ਓਕੇ, ਠੀਕ ਹੈ। ਮਤਲਬ ਕਿ ਬੱਚੇ ਪੰਜ, ਸਾਢੇ ਪੰਜ ਜਾਂ ਪੂਰੇ ਛੇ ਕੁ ਵਜੇ ਰੈਡੀ ਹੋ ਜਾਂਦੇ ਨੇ, ਠੀਕ ਹੈ, ਔਰ ਸਾਢੇ ਛੇ ਵਜੇ ਕਲਾਸਾਂ ਸ਼ੁਰੂ ਹੋ ਜਾਂਦੀਆਂ ਨੇ, ਠੀਕ ਹੈ।
ਅਤੇ ਯੈਸ
ਤਾਂ ਪਹਿਲਾ ਸਬਜੈਕਟ ਮੈਥ ਹੀ ਹੁੰਦਾ ਹੈਗਾ, ਇਸ ਤੋਂ ਬਾਅਦ ਰੀਜਨਿੰਗ, Okay, ਇਸ ਤੋਂ ਬਾਅਦ ਦੀ ਫਿਰ
maths, yes sir. Yes sir. ਸਰ, ਫਿਰ ਇਸ ਤੋਂ ਬਾਅਦ ਪੋਲੀਟੀ, ਕੰਪਿਊ ਸਰ, ਡਿਨਰ ਦਾ ਟਾਈਮ, ਬ੍ਰੇਕਫਾਸਟ ਦਾ ਟਾਈਮ, ਫਿਰ ਇਸ ਤੋਂ ਬਾਅਦ ਸਰ ਦਸ ਵਜੇ ਜੋ ਕਲਾਸ ਲੱਗਦੀ ਹੈ, ਪੋਲੀਟੀ ਦੀ ਕਲਾਸ ਲੱਗਦੀ ਹੈ, ਕੰਪਿਊਟਰ, ਇੰਗਲਿਸ਼, ਪੰਜਾਬ ਪੁਲਿਸ ਦੀ ਅਲੱਗ ਲੱਗਦੀ ਹੈ, ਸਾਰੇ ਬੈਚ ਦੀ ਅਲੱਗ ਅਲੱਗ ਲੱਗਦੀ ਹੈ।
ਲੰਚ ਦਾ ਟਾਈਮ ਨਹੀਂ ਹੁੰਦਾ ਗਾ ਨੌ ਵਜੇ ਤੋਂ ਬਾਅਦ ਬ੍ਰੇਕਫਾਸਟ, ਓਕੇ, ਜੋ ਵੀ ਹੈ, ਠੀਕ ਹੈ ਜੀ, ਓਕੇ। ਔਰ ਮੇਰਾ ਤੁਹਾਨੂੰ ਇੱਥੇ ਅਕੈਡਮੀ ਦਾ ਮਾਹੌਲ ਕਿੱਦਾਂ ਦਾ ਲੱਗਿਆ ਹੈਗਾ?
ਸਰ, ਮਾਹੌਲ ਤੇ ਬਹੁਤ ਵਧੀਆ ਲੱਗਾ ਸੀਗਾ। ਸ਼ੁਰੂ ਸ਼ੁਰੂ ਤੋਂ ਹੁੰਦਾ ਜਦੋਂ ਆਈਏ ਕਿ ਕਿੱਦਾਂ ਮਤਲਬ ਮੈਨੇਜ ਹੋਏਗਾ ਸਭ, ਬਾਅਦ 'ਚ ਧੀਰੇ ਧੀਰੇ ਸਭ ਮੈਨੇਜ ਹੋ ਗਿਆ ਸੀ।
ਓਕੇ, ਤਾਂ ਤੁਹਾਡਾ ਸਬਜੈਕਟ ਕਿਹੜਾ ਵੀਕ ਸੀ ਜ਼ਿਆਦਾ?
ਹਾਂਜੀ ਸਰ। ਸਰ, ਮੈਥਸ ਮੈਥਸ ਬਹੁਤ ਵੀਕ ਸੀਗਾ ਤੇ
ਓਕੇ, ਤਾਂ ਜ਼ਿਆਦਾਤਰ ਜਿਹੜੀ ਪ੍ਰੋਬਲਮ ਬੱਚਿਆਂ ਦੀ ਮੈਥ ਦੀ ਹੁੰਦੀ ਹੈ, ਠੀਕ ਹੈ, ਤਾਂ ਕਿਉਂਕਿ ਬੱਚੇ ਮੈਥ ਵਿੱਚ ਜ਼ਿਆਦਾ ਵੀਕ ਹੁੰਦੇ ਨੇ, ਠੀਕ ਹੈ, ਤਾਂ ਅਸੀਂ ਜ਼ਿਆਦਾਤਰ ਉਹਨਾਂ ਦੇ ਜਿਹੜਾ ਫੋਕਸ ਮੈਥ ਤੇ ਹੀ ਕਰਦੇ ਹਾਂ, ਠੀਕ ਹੈ। ਔਰ ਜਿਹੜੇ ਬੱਚਿਆਂ ਦਾ ਕੋਈ ਡਾਊਟ ਵਗੈਰਾ ਹੁੰਦਾ ਗਾ ਤਾਂ ਅਸੀਂ ਇਸ ਬੱਚੇ ਤੋਂ ਜਾਣਦੇ ਹਾਂ। ਜੇਕਰ ਬੇਟੀ ਕਲਾਸ ਵਿੱਚ ਕਿਸੇ ਵੀ ਵਿਦਿਆਰਥੀ ਨੂੰ, ਫੋਰ ਐਗਜ਼ਾਮਪਲ ਤੁਹਾਨੂੰ ਕੋਈ ਡਾਊਟ ਆ ਗਿਆ, ਠੀਕ ਹੈ, ਮੰਨ ਕੇ ਚਲੋ ਕੋਈ ਟੀਚਰ ਤੁਹਾਨੂੰ ਸਾਹਮਣੇ ਸਮਝਾ ਰਿਹਾ ਹੈਗਾ, ਤੁਹਾਨੂੰ ਸਮਝ ਨਹੀਂ ਆਇਆ ਹੈਗਾ, ਠੀਕ ਹੈ, ਫਿਰ ਤੁਸੀਂ ਕੀ ਨਿਰਣਾ ਲੈਂਦੇ ਹੋ?
Sir.
ਚੁੱਪਚਾਪ ਬੈਠੇ ਰਹਿੰਦੇ ਹੋ ਕਿ ਟੀਚਰ ਤੋਂ ਪੁੱਛ ਲੈਂਦੇ ਹੋ?
ਨੋ ਸਰ, ਚੁੱਪਚਾਪ ਬੈਠਣਾ ਕਿਉਂ ਸਰ? ਸਰ, ਅਗਰ ਕੋਈ ਡਾਊਟ ਹੈ, ਕਲੀਅਰ ਤੇ ਕਰਨਾ ਹੀ ਹੈ, ਤੇ ਇਸ ਲਈ doubt clear ਜ਼ਰੂਰ ਕਰੀਦਾ ਹੈ।
Very good, ਓਕੇ।
ਹਾਂਜੀ ਸਰ।
ਔਰ ਬੇਟੀ ਜਿਹੜੀ ਸ਼ਾਮ ਆਪਣੀ ਜਿਹੜੀ ਸ਼ਾਮ ਨੂੰ ਕਲਾਸ ਲੱਗਦੀ ਹੈ ਸਾਢੇ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ, ਠੀਕ ਹੈ, ਉਹ ਆਪਣੀ ਕਿਹੜੀ ਕਲਾਸ ਹੁੰਦੀ ਹੈ ਡਾਊਟ ਵਾਲੀ?
ਹਾਂਜੀ ਸਰ। ਹਾਂਜੀ। ਸਰ, ਡਾਊਟ ਵਾਲੀ ਹੁੰਦੀ ਹੈ। ਕਿਸੇ ਨੂੰ ਕੋਈ ਵੀ ਡਾਊਟ ਹੈ ਤੇ ਉਹ ਆਪਣਾ ਕਲੀਅਰ ਕਰ ਸਕਦਾ ਹੈ। ਕੋਈ ਮੈਥ 'ਚ ਪ੍ਰੋਬਲਮ ਹੈ, ਪੋਲਿਟੀ 'ਚ ਹੈ, ਉਹ ਆਪਣਾ ਕਲੀਅਰ ਕਰਦਾ ਉਸ ਕਲਾਸ ਦੇ ਵਿੱਚ।
ਕਿ ਚੱਲਦੀ ਕਲਾਸ ਵਿੱਚ ਜੇਕਰ ਕਿਸੇ ਵਿਦਿਆਰਥੀ ਨੂੰ ਹਨਾ ਬਿਲਕੁਲ ਵੀ ਸਮਝ ਨਹੀਂ ਆ ਰਿਹਾ ਹੈਗਾ, ਠੀਕ ਹੈ, ਤਾਂ ਅਸੀਂ ਸ਼ਾਮ ਨੂੰ ਸਪੈਸ਼ਲ ਕਲਾਸ ਲੈਂਦੇ ਹਾਂ, ਠੀਕ ਹੈ, ਤਾਂ ਕਿ ਵਿਦਿਆਰਥੀ ਨੂੰ ਪ੍ਰੋਪਰ ਤਰੀਕੇ ਨਾਲ ਸਮਝਾਇਆ ਜਾ ਸਕੇ, ਠੀਕ ਹੈ।
ਯੈਸ। ਡਾਊਟ ਕਲੀਅਰ ਹੋ ਸਕਣ, ਰਿਵੀਜ਼ਨ ਹੋ ਸਕੇ ਉਹਨਾਂ ਦੀ।
ਓਕੇ।
Yes sir.
ਵੀਰੇ ਤੁਹਾਡੇ ਮੈਥ ਦੇ ਕਿੰਨੇ ਚੈਪਟਰ ਹੋ ਗਏ?
ਸਰ, ਤੇ ਬਾਰਾਂ ਤੇਰਾਂ ਤੇ ਹੋ ਗਏ ਆ।
ਬਾਰਾਂ ਤੇਰਾਂ ਚੈਪਟਰ ਹੋ ਗਏ।
ਯੈਸ ਸਰ।
ਓਕੇ, ਤੁਹਾਨੂੰ ਕਿੰਨੇ ਮੰਥ ਹੋ ਗਏ ਇੱਥੇ ਆਏ ਨੂੰ?
ਸਰ, ਮੈਨੂੰ ਦੋ ਮੰਥ ਹੋ ਗਏ ਆ।
ਓਕੇ, ਦੋ ਮੰਥ ਇਸ ਬੱਚੇ ਨੂੰ ਹੋ ਚੁੱਕੇ ਨੇ ਔਰ ਮੈਥ ਦੇ ਬਾਰਾਂ ਤੇਰਾਂ ਚੈਪਟਰ ਹੋ ਚੁੱਕੇ ਨੇ।
Yes sir.
ਰੀਜ਼ਨਿੰਗ ਦੇ ਕਿੰਨੇ ਚੈਪਟਰ ਹੋ ਗਏ?
ਸਰ, ਰੀਜ਼ਨਿੰਗ ਦੇ ਵੀ ਦਸ ਗਿਆਰਾਂ ਚੈਪਟਰ ਹੋ ਗਏ ਨੇ।
ਓਕੇ।
Yes sir.
ਪਹਿਲਾਂ ਦੇ ਮੁਕਾਬਲੇ ਔਰ ਹੁਣ ਦੇ ਮੁਕਾਬਲੇ ਮੈਥ ਵਿੱਚ ਤੁਸੀਂ ਕੀ ਦੱਸਣਾ ਚਾਹੋਗੇ?
ਸਰ, ਪਹਿਲੇ ਤੇ ਤੁਹਾਨੂੰ ਪਤਾ ਹੀ ਹੈ, ਵੀਕ ਸੀਗਾ ਸਬਜੈਕਟ ਮੇਰਾ ਮੈਥ ਬਹੁਤ। ਹੁਣ ਤੇ ਇੰਪਰੂਵਮੈਂਟ ਆਈ ਹੈ, ਹੁਣ ਵਧੀਆ ਹੋ ਗਿਆ ਸਰ।
ਓਕੇ, ਹੁਣ ਬੇਟਾ ਤੁਹਾਡਾ ਕੀ ਸ਼ਡਿਊਲ ਹੁੰਦਾ ਵਾ?
Yes sir.
ਮੰਨ ਕੇ ਚੱਲੋ ਤੁਹਾਨੂੰ ਕਲਾਸ ਵਿੱਚ ਟੀਚਰ ਨੇ ਤੁਹਾਨੂੰ ਮੈਥ ਦੇ ਪੰਜ ਸਮ ਕਰਵਾਏ ਨੇ, ਪੰਜ ਸਮ ਕਰਵਾਤੇ ਔਰ ਉਸੇ ਤਰ੍ਹਾਂ ਦੇ ਪੰਜ ਸਮ ਤੁਹਾਨੂੰ ਪ੍ਰੈਕਟਿਸ ਲਈ ਮਿਲ ਜਿਹੜੇ ਮਿਲਦੇ ਨੇ ਡੇਲੀ, ਮਿਲਦੇ ਆ ਨਾ ਡੇਲੀ, ਤਾਂ ਤੁਸੀਂ ਉਹਨਾਂ ਨੂੰ ਟਰਾਈ ਕਰਦੇ ਹੋ?
Yes. Yes sir. Yes sir. Yes sir.
ਅਗਰ Try ਨਹੀਂ ਹੁੰਦਾ ਤਾਂ ਫਿਰ ਕੀ ਕਰਦੇ ਹੋ?
Yes. ਸਰ, ਫਿਰ ਸਰ ਸਰ, ਟੀਚਰ ਤੋਂ ਹੀ ਪੁੱਛਾਂਗੇ ਡਾਊਟ ਜੋ ਹੋਏਗਾ, ਸਰ ਤੋਂ ਪੁੱਛਾਂਗੇ।
ਟੀਚਰ ਦੀ ਹੈਲਪ? ਓਕੇ, ਠੀਕ ਹੈ।
Yes sir.
ਔਰ ਬੇਟੇ ਰਾਤ ਵਾਲੀ ਜੋ ਆਪਣਾ ਸ਼ਾਮ ਨੂੰ ਕਲਾਸ ਲੱਗਦੀ ਹੈ ਨਾ, ਨੌ ਵਜੇ ਰਾਤ ਨੂੰ ਕਲਾਸ ਲੱਗਦੀ ਹੈ, ਉੱਥੇ ਬੈਠ ਕੇ ਬੱਚੇ ਸੈਲਫ ਸਟੱਡੀ ਕਰਦੇ ਨੇ, ਠੀਕ ਹੈ ਜੀ, ਨੌ ਤੋਂ ਲੈ ਕੇ ਦਸ ਤੱਕ।
ਯੈਸ ਸਰ, ਫਿਰ ਯੈਸ sir. Yes sir.
ਓਕੇ, ਖਾਣਾ ਖਾਣ ਤੋਂ ਬਾਅਦ, ਠੀਕ ਹੈ।
ਡਿਨਰ ਤੋਂ ਬਾਅਦ ਮੈਂ ਖਾਣਾ ਖਾਣ ਤੋਂ ਬਾਅਦ ਫਿਰ ਸੈਲਫ ਸਟੱਡੀ ਲਈ। ਯੈਸ ਸਰ।
ਓਕੇ,
ਸਰ, ਉਦੋਂ ਵੀ ਡਾਊਟ ਕਲੀਅਰ ਕੀਤੇ ਜਾਂਦੇ ਨੇ ਖੁਦ ਹੀ।
ਠੀਕ ਹੈ। ਔਰ ਬੇਟੇ ਬਾਕੀ ਸਬਜੈਕਟਾਂ ਬਾਰੇ ਕੀ ਦੱਸਣਾ ਚਾਹੋਗੇ? ਪੰਜਾਬ ਜੀਕੇ ਬਾਰੇ?
ਸਰ, ਪੰਜਾਬ ਜੀਕੇ ਵੀ ਵਧੀਆ ਚੱਲ ਰਹੀ ਹੈ ਤੇ ਯੈਸ ਸਰ, ਉਹ ਬਹੁਤ ਵਧੀਆ ਹੈ।
ਠੀਕ ਹੈ, ਠੀਕ ਹੈ, ਮਤਲਬ ਕਿ ਤੁਹਾਡੀ ਇੰਪਰੂਵਮੈਂਟ ਹੋ ਰਹੀ ਹੈ।
Yes sir. ਯੈਸ ਸਰ, ਹੋ ਗਈ।
ਓਕੇ, ਜਿਵੇਂ ਤੁਹਾਡਾ ਮੈਥ ਪਹਿਲਾਂ ਕਾਫੀ ਜ਼ਿਆਦਾ ਵੀਕ ਸੀ, ਹੁਣ ਪਹਿਲਾਂ ਨਾਲੋਂ ਬਿਹਤਰ ਬਣਦਾ ਪਿਆ ਹੈਗਾ।
Yes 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 sir.
ਠੀਕ ਹੈ। ਔਰ ਬੇਟੇ ਫਿਜ਼ੀਕਲ ਬਾਰੇ ਕੀ ਦੱਸਣਾ ਚਾਹੋਗੇ?
ਸਰ, ਫਿਜ਼ੀਕਲ ਬਾਰੇ ਵੀ ਸ਼ੁਰੂ ਸ਼ੁਰੂ ਤੋਂ ਸੀਗਾ ਥੋੜਾ ਸਰ, ਸਾਹ ਵੀ ਚੜ੍ਹਦਾ ਸੀਗਾ, ਭੱਜਿਆ ਵੀ ਨਹੀਂ ਜਾਂਦਾ ਸੀਗਾ। ਹੁਣ ਉਹ 'ਚ ਵੀ ਇੰਪਰੂਵਮੈਂਟ ਆਈ ਹੈ।
ਠੀਕ ਹੈ। ਹੁਣ ਤੁਸੀਂ ਜੇ ਸੋਲਾਂ ਸੌ ਮੀਟਰ ਦੀ ਜਿਹੜੀ ਰਨਿੰਗ ਹੁੰਦੀ ਹੈ, ਜਿਵੇਂ ਆਪਾਂ Punjab Punjab police ਦੀ ਗੱਲ ਕਰਦੇ ਹਾਂ, ਲੜਕੀਆਂ ਲਈ ਅੱਠ ਸੌ ਮੀਟਰ ਹੈ ਸਾਈਜ਼ ਦੀ,
Yes sir. Yes.
Yes sir.
ਕਿਉਂ ਕੈਮਰਾਮੈਨ?
Yes.
ਤਾਂ ਇਸ ਬੱਚੇ ਦਾ ਪਹਿਲਾਂ ਫਿਜ਼ੀਕਲ ਕਾਫੀ ਵੀਕ ਸੀ, ਠੀਕ ਹੈ, ਔਰ ਇਸ ਵਿਦਿਆਰਥੀ ਨੇ ਇੱਥੇ ਆ ਕੇ ਆਪਣੇ ਆਪ ਨੂੰ ਪੂਰਾ ਫਿੱਟ ਬਣਾਇਆ ਹੈਗਾ, ਠੀਕ ਹੈ। ਤਾਂ ਮੈਂ ਤੁਹਾਨੂੰ ਸਿਰਫ ਇਹੀ ਦੱਸਣਾ ਚਾਹੁੰਦਾ ਗਾ ਇਸ ਵੀਡੀਓ ਦੇ ਜ਼ਰੀਏ ਕਿ ਆਪਾਂ ਘਰੇ ਬੈਠ ਕੇ ਆਪਾਂ ਆਪਾਂ ਨੂੰ ਕੁਝ ਵੀ ਨਹੀਂ ਪਤਾ ਲੱਗਦਾ ਗਾ। ਜਦੋਂ ਤੱਕ ਆਪਾਂ ਘਰੋਂ ਬਾਹਰ ਨਹੀਂ ਨਿਕਲਦੇ ਗੇ, ਹਨਾ, ਕੋਈ ਅਕੈਡਮੀ ਜਾਂ ਸੈਂਟਰ ਜੁਆਇਨ ਨਹੀਂ ਕਰਦੇ ਗੇ, ਉਦੋਂ ਤੱਕ ਆਪਾਂ ਨੂੰ ਕੁਝ ਵੀ ਸਿੱਖਣ ਨੂੰ ਨਹੀਂ ਮਿਲਦਾ ਗਾ, ਠੀਕ ਹੈ। ਇਸ ਕਰਕੇ ਤੁਹ- ਜੇ ਤੁਸੀਂ ਹਜੇ ਵੀ ਘਰੇ ਬੈਠੇ ਹੋ, ਠੀਕ ਹੈ, ਔਰ ਤੁਹਾਨੂੰ ਅਹ, ਹੁਣੇ ਤੋਂ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਅਕਤੂਬਰ ਤੋਂ ਫਿਰ ਐਸਐਸਜੀਡੀ ਦੀ ਨਵੀਂ ਭਰਤੀ ਆ ਰਹੀ ਹੈ, ਠੀਕ ਹੈ।
S S. Yes.
ਤਾਂ ਜੇ ਤੁਸੀਂ ਹੁਣ ਤੋਂ ਹੀ ਕੋਈ ਅਕੈਡਮੀ ਜਾਂ ਕੋਈ ਸੈਂਟਰ ਕੋਈ ਜੁਆਇਨ ਕਰੋਗੇ, ਠੀਕ ਹੈ, ਫਿਰ ਹੀ ਤੁਹਾਡਾ ਇਹਨਾਂ ਤਿੰਨ ਚਾਰ ਮੰਥਸ ਵਿੱਚ, ਠੀਕ ਹੈ, ਤੁਹਾਡਾ ਜਿਹੜਾ ਸਿਲੇਬਸ ਹੈ ਪੂਰਾ ਕੰਪਲੀਟ ਹੋਊਗਾ, ਕਿਉਂਕਿ ਅਹ, ਮੌਕੇ ਤੇ ਕਿਸੇ ਦਾ ਕੋਈ ਹੱਲ ਨਹੀਂ ਹੁੰਦਾ ਗਾ। ਕਿਉਂਕਿ ਜੇ ਤੁਸੀਂ ਅਕਤੂਬਰ ਵਿੱਚ ਨੋਟੀਫਿਕੇਸ਼ਨ ਆਊਗਾ, ਠੀਕ ਹੈ, ਉਸ ਤੋਂ ਇੱਕ ਦੋ ਮੰਥ ਬਾਅਦ, ਠੀਕ ਹੈ, ਐਗਜ਼ਾਮ ਲੈ ਲਿਆ ਜਾਊਗਾ। ਔਰ ਜੇਕਰ ਤੁਸੀਂ ਅਕਤੂਬਰ ਵਿੱਚ ਕੋਈ ਸੈਂਟਰ ਜੁਆਇਨ ਕਰੋਗੇ, ਠੀਕ ਹੈ, ਤਾਂ ਤੁਹਾਨੂੰ ਫਿਰ ਦਿੱਕਤ ਆ ਸਕਦੀ ਹੈ। ਮੇਰੇ ਕਹਿਣ ਦਾ ਮਤਲਬ ਹੈ ਵੀ ਜਿਸ ਐਗਜ਼ਾਮ ਨੂੰ ਤੁਸੀਂ ਟਾਰਗੇਟ ਕੀਤਾ ਗਾ, ਠੀਕ ਹੈ, ਉਸ ਐਗਜ਼ਾਮ ਨੂੰ ਦੇਣ ਤੋਂ ਪਹਿਲਾਂ ਤੁਹਾਡਾ ਜਿਹੜਾ ਸਿਲੇਬਸ ਹੈ ਪੂਰੀ ਤਰ੍ਹਾਂ ਕੰਪਲੀਟ ਹੋਣਾ ਚਾਹੀਦਾ ਹੈਗਾ, ਓਕੇ। ਕਿਉਂਕਿ ਜੇ ਆਪਣਾ ਸਿਲੇਬਸ ਹੀ ਕੰਪਲੀਟ ਨਹੀਂ ਹੋਇਆਗਾ, ਠੀਕ ਹੈ, ਜਦੋਂ ਤੁਸੀਂ ਐਗਜ਼ਾਮ ਤੇ ਬੈਠੋਗੇ ਫਿਰ ਤੁਹਾਨੂੰ ਕੀ ਪਤਾ ਲੱਗੂਗਾ, ਠੀਕ ਹੈ, ਕਿ ਮੈਥ ਦੇ ਜਿਹੜੇ ਅਹ, ਕਿਹੜੇ ਟੌਪਿਕ ਤੋਂ, ਕਿਹੜੇ ਚੈਪਟਰ ਤੋਂ ਕਿਹੜੇ ਸਮ ਆਏ ਨੇ, ਠੀਕ ਹੈ। ਔਰ ਬੱ- ਅਹ ਬੱਚੇ ਅਕਸਰ ਕੀ ਕਰਦੇ ਨੇ, ਜਿਵੇਂ ਵੀ ਤੁਸੀਂ ਕਹਿ ਰਹੇ ਹੋ ਵੀ ਸਰ ਮੈਥ ਕਾਫੀ ਵੀਕ ਹੈਗਾ, ਕਿ ਕਈ ਵਿਦਿਆਰਥੀ ਕੀ ਕਰਦੇ ਨੇ, ਜਿਵੇਂ ਜਿਹੜੇ ਬੱਚਿਆਂ ਦਾ ਮੈਥ ਵੀਕ ਹੈਗਾ ਨਾ, ਉਹ ਮੈਥ ਤੇ ਘੱਟ ਫੋਕਸ ਕਰਦੇ ਨੇ ਔਰ ਜੋ ਸਬਜੈਕਟ ਉਹਨਾਂ ਨੂੰ ਵਧੀਆ ਲੱਗਦੇ ਨੇ, ਜਿਵੇਂ ਜੀਕੇ ਹੋ ਗਈ, ਹਨਾ, ਤਾਂ ਕਰੰਟ ਅਫੇਅਰ ਹੋ ਗਿਆ, ਔਰ ਕੋਈ ਸਬਜੈਕਟ ਹੋ ਸਕਦਾ ਹੈਗਾ, ਮਤਲਬ ਕਿ ਜਿਹੜੇ ਜਿਹੜੇ ਸਬਜੈਕਟ ਬੱਚਿਆਂ ਨੂੰ ਵਧੀਆ ਲੱਗਦਾ ਹੈਗਾ, ਠੀਕ ਹੈ, ਬੱਚੇ ਉਹੀ ਸਿਰਫ ਰੀਡ ਕਰਦੇ ਨੇ।
Yes sir. Yes.
ਪਰ ਇਸ ਤਰ੍ਹਾਂ ਕਰਨ ਦੇ ਨਾਲ ਐਗਜ਼ਾਮੀਨਰ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਠੀਕ ਹੈ। ਤਾਂ ਆਪਾਂ ਨੂੰ ਸਾਰੇ ਸਬਜੈਕਟਾਂ ਤੇ ਫੋਕਸ ਕਰਨਾ ਚਾਹੀਦਾ ਹੈਗਾ, ਚਾਹੇ ਆਪਾਂ ਨੂੰ ਵਧੀਆ ਲੱਗੇ ਚਾਹੇ ਨਾ ਲੱਗੇ, ਕਿਉਂਕਿ ਐਗਜ਼ਾਮੀਨਰ ਜਦੋਂ ਵੀ ਪੇਪਰ ਤਿਆਰ ਕਰਦਾ ਹੈਗਾ, ਠੀਕ ਹੈ ਜੀ, ਤਾਂ ਉਹ ਸਾਰੇ ਸਬਜੈਕਟ ਵਿੱਚ ਕਾਊਂਟ ਕਰਦਾ ਹੈਗਾ, ਮੈਥ, ਰੀਜਨਿੰਗ, ਪੰਜਾਬ ਆਪਣਾ static G K, current affair, English, computer, ਠੀਕ ਹੈ। ਮੇਰੇ ਕਹਿਣ ਦਾ ਮਤਲਬ ਹੈ ਅੱਜ ਦੇ ਟਾਈਮ ਦੇ ਵਿੱਚ ਕੰਪੀਟੀਸ਼ਨ ਇਹ ਕਹਿੰਦਾ ਹੈਗਾ ਕਿ ਆਪਣਾ ਹਰ ਸਬਜੈਕਟ ਪੂਰਾ ਪਰਫੈਕਟ ਹੋਣਾ ਚਾਹੀਦਾ ਹੈਗਾ, ਠੀਕ ਹੈ। ਮੈਂ ਤੁਹਾਨੂੰ ਸਿਰਫ ਇਹ ਇਹ ਨਹੀਂ ਕਹੂੰਗਾ ਕਿ ਇਕੱਲਾ ਮੈਥ ਕਰੋ ਜਾਂ ਇਕੱਲਾ ਰੀਜਨਿੰਗ ਕਰੋ, ਤੁਹਾਡੀ ਸਿਲੈਕਸ਼ਨ ਹੋ ਜਾਊਗੀ। ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਹਰ ਸਬਜੈਕਟ ਨੂੰ ਬਰਾਬਰ ਤੋਲਣਾ ਪੈਣਾ ਗਾ, ਚਾਹੇ ਮੈਥ ਹੋਵੇ, ਚਾਹੇ ਰੀਜਨਿੰਗ ਹੋਵੇ, ਚਾਹੇ ਇੰਗਲਿਸ਼ ਹੋਵੇ, ਚਾਹੇ ਕੰਪਿਊਟਰ ਹੋਵੇ, ਠੀਕ ਹੈ ਜੀ, ਓਕੇ। ਇਸ ਤੋਂ ਇਲਾਵਾ ਬੇਟੀ ਹੋਰ ਤੁਹਾਡਾ ਕੋਈ ਕੁਐਸਚਨ ਹੋਵੇ ਮੈਥ ਰੀਜਨਿੰਗ ਲੈ ਕੇ, ਅਕੈਡਮੀ ਨੂੰ ਲੈ ਕੇ, ਜਾਂ ਜਿਹੜੇ ਬੱਚੇ ਇੱਥੇ ਜਿਹੜੇ ਜਿਨ੍ਹਾਂ ਨੇ ਇੱਥੇ ਆਉਣਾ ਹੈਗਾ ਉਹਨਾਂ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ ਵੀ ਉਹਨਾਂ ਨੂੰ ਆ ਜਾਣਾ ਚਾਹੀਦਾ ਹੈਗਾ ਜਾਂ ਨੋਟੀਫਿਕੇਸ਼ਨ ਤੇ ਆਉਣਾ ਚਾਹੀਦਾ ਹੈਗਾ?
Sir ਕੁਛ ਉਹਨਾਂ ਸਰ, ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹੂੰਗੀ ਕਿ ਨੋਟੀਫਿਕੇਸ਼ਨ ਤਾਂ ਚਲੋ ਆਪਣੀ ਜਗ੍ਹਾ ਤੇ ਆ ਜਾਏਗੀ, ਪਰ ਤੁਸੀਂ ਘਰੇ ਬੈਠੇ ਕੁਛ ਨਹੀਂ ਹੋਣਾ। ਇੱਥੇ ਅਕੈਡਮੀ ਆਓ, ਜੁਆਇਨ ਕਰੋ ਤੇ ਆਪਣੀ ਫਿਜ਼ੀਕਲ ਦੀ ਵੀ ਤਿਆਰੀ ਕਰੋ ਤੇ ਸਟੱਡੀ ਦੀ ਵੀ ਤਿਆਰੀ ਕਰੋ।
ਐਕਚੁਅਲੀ ਤੁਸੀਂ ਇਹਨਾਂ ਨੂੰ ਇਹ ਵੀ ਦੱਸੋ ਜੀ ਕਿ ਕਿ ਆਪਾਂ ਜਦੋਂ ਘਰੇ ਹੁੰਨੇ ਆ, ਹਨਾ, ਆਪਣਾ ਕੋਈ ਸ਼ਡਿਊਲ ਨਹੀਂ ਹੁੰਦਾ ਗਾ, ਠੀਕ ਹੈ, ਘਰ ਦਾ ਕੋਈ ਸ਼ਡਿਊਲ ਨਹੀਂ ਹੁੰਦਾ ਗਾ, ਮਨ ਮਰਜ਼ੀ ਹੁੰਦੀ ਹੈ ਖਾਣਾ, ਖਾਣੇ ਦਾ ਵੀ ਕੋਈ ਟਾਈਮ ਨਹੀਂ, ਨਾ ਕੋਈ ਸਟੱਡੀ ਦਾ ਟਾਈਮ, ਨਾ ਕੋਈ ਫਿਜ਼ੀਕਲ ਦਾ ਟਾਈਮ।
Yes.
ਪਰ ਜਦੋਂ ਆਪਾਂ ਕੋਈ ਅਕੈਡਮੀ ਜਾਂ ਜਦੋਂ ਕੋਈ ਆਪਾਂ ਸੈਂਟਰ ਜੁਆਇਨ ਕਰ ਲੈਂਦੇ ਆ, ਠੀਕ ਹੈ, ਤਾਂ ਆਪਾਂ ਇੱਕ ਡਿਸਿਪਲਿਨ, ਆਪਾਂ ਇੱਕ ਅਨੁਸ਼ਾਸਨ ਦੇ ਵਿੱਚ ਆ ਜਾਂਦੇ ਆ ਔਰ ਆਪਾਂ ਨੂੰ ਅਨੁਸ਼ਾਸਨ ਦੇ ਵਿੱਚ ਰਹਿ ਕੇ ਸਭ ਕੁਝ ਕਰਨਾ ਪੈਂਦਾ ਹੈਗਾ। ਜਿਵੇਂ ਕਿ ਇਸ ਬੱਚੇ ਨੇ ਤੁਹਾਨੂੰ ਦੱਸਿਆ ਹੈਗਾ ਵੀ ਸਾਢੇ ਛੇ ਵਜੇ ਕਲਾਸਾਂ ਸ਼ੁਰੂ ਹੋ ਜਾਂਦੀਆਂ ਨੇ, ਬੱਚੇ ਆਲਰੇਡੀ ਸਾਢੇ ਪੰਜ ਵਜੇ ਤਿਆਰ ਹੋ ਜਾਂਦੇ ਨੇ, ਠੀਕ ਹੈ। ਸਾਢੇ ਛੇ ਵਜੇ ਸਵੇਰੇ ਕਲਾਸ ਲੱਗਦੀ ਹੈ ਇਹਨਾਂ ਦੀ, ਠੀਕ ਹੈ, ਨੌ ਵਜੇ ਤੱਕ ਇਹਨਾਂ ਦੀ ਕਲਾਸ ਲੱਗਦੀ ਹੈ। ਇਸ ਵਾਰ ਇਹਨਾਂ ਦਾ ਖਾਣੇ ਵਗੈਰਾ ਦਾ ਟਾਈਮ ਹੋ ਜਾਂਦਾ ਹੈਗਾ। ਦਸ ਵਜੇ ਤੋਂ ਫਿਰ ਕਿੰਨੇ ਵਜੇ ਤੱਕ ਤੁਹਾਡੀ ਕਲਾਸ ਹੁੰਦੀ ਹੈ?
ਇੱਕ ਵਜੇ ਤੱਕ sir.
ਇੱਕ ਵਜੇ ਇਹਨਾਂ ਦੀ ਫਿਰ ਕਲਾਸ ਹੁੰਦੀ ਹੈ, ਠੀਕ ਹੈ।
Yes sir.
ਇੱਕ ਵਜੇ ਇਹਨਾਂ ਨੂੰ ਫ੍ਰੀ ਕਰ ਦਿੱਤਾ ਜਾਂਦਾ ਹੈਗਾ। ਇਸ ਤੋਂ ਬਾਅਦ ਫਿਰ ਦੁਪਹਿਰ ਦਾ ਖਾਣਾ ਆਉਂਦਾ ਹੈਗਾ। ਖਾਣਾ ਖਾਣ ਤੋਂ ਬਾਅਦ ਇਹਨਾਂ ਦੀ ਸਿਰਫ ਇੱਕ ਘੰਟੇ ਰੈਸਟ ਹੁੰਦੀ ਹੈ, ਠੀਕ ਹੈ।
Yes sir.
ਇਹ ਤੋਂ ਬਾਅਦ ਸਾਢੇ ਤਿੰਨ ਵਜੇ ਫਿਰ ਵਿਸਲ ਵੱਜ ਜਾਂਦੀ ਹੈ ਡਾਊਟ ਕਲਾਸ ਵਾਲੀ, ਹਨਾ।
Yes sir.
ਜਿਹੜੇ ਬੱਚੇ ਨੇ ਜਿਹੜੇ ਬੱਚੇ ਨੂੰ ਕੋਈ ਡਾਊਟ ਹੁੰਦਾ ਹੈਗਾ ਤਾਂ ਉਹ ਡਾਊਟ ਵਾਲੀ ਕਲਾਸ ਨੂੰ ਲੈ ਲੈਂਦੇ ਨੇ, ਔਰ ਜਿਹੜੇ ਬੱਚੇ ਨੇ ਆਪਣਾ ਫਿਜ਼ੀਕਲ ਵਗੈਰਾ ਕਰਨਾ ਹੁੰਦਾ ਹੈਗਾ, ਠੀਕ ਹੈ, ਉਹ ਫਿਜ਼ੀਕਲੀ ਚਲੇ ਜਾਂਦੇ ਨੇ। ਅੱਛਾ ਬੇਟੇ, ਫਿਜ਼ੀਕਲ ਬਾਰੇ ਤੁਸੀਂ ਦੱਸਣਾ ਚਾਹੋਗੇ ਵੀ ਇਹਨਾਂ ਦੇ ਕੀ ਟਾਈਮ ਹੈ ਫਿਜ਼ੀਕਲ ਦਾ?
ਫਿਜ਼ੀਕਲ ਦਾ ਇੱਕ।
ਜਿਵੇਂ ਜਿਵੇਂ ਜਿਹੜੇ ਸਵੇਰੇ ਬੱਚੇ ਕਲਾਸਾਂ ਲਾਉਂਦੇ ਨੇ, ਉਹਨਾਂ ਦਾ ਕੀ ਫਿਜ਼ੀਕਲ ਦਾ ਟਾਈਮ ਹੈ?
ਯੈਸ ਸਰ, ਜੋ ਸਵੇਰ ਦੀ ਕਲਾਸਾਂ ਲਗਾਉਂਦੇ ਨੇ, ਉਹ ਮਤਲਬ ਜੀਡੀ ਵਾਲੇ ਹੋ ਗਏ, ਆਰਮੀ ਵਾਲੇ, ਉਹਨਾਂ ਦੀ ਲੱਗਦੀ ਹੈ।
ਹਾਂਜੀ,
ਪੰਜਾਬ ਪੁਲਿਸ ਵਾਲੇ ਤੇ ਜੇਲ੍ਹ ਵਾਰਡਨ ਵਾਲੇ, ਉਹਨਾਂ ਦੀ ਸਵੇਰੇ ਫਿਜ਼ੀਕਲ ਦੀ ਤਿਆਰੀ ਹੁੰਦੀ ਹੈ ਸਾਢੇ ਛੇ ਤੋਂ ਨੌ ਵਜੇ ਤੱਕ।
ਓਕੇ ਓਕੇ।
ਹਾਂਜੀ ਸਰ।
ਜਿਹੜੇ ਬੱਚਿਆਂ ਦੀ ਸਵੇਰੇ ਕਲਾਸ ਲੱਗਦੀ ਹੈ ਸਟੱਡੀ ਲਈ, ਠੀਕ ਹੈ, ਉਹਨਾਂ ਦਾ ਸ਼ਾਮ ਨੂੰ ਫਿਜ਼ੀਕਲ ਦਾ ਲੱਗਦਾ ਹੈਗਾ, ਠੀਕ ਹੈ।
Yes sir.
ਔਰ ਜਿਹੜੇ ਬੱਚੇ ਦਸ ਵਜੇ ਤੋਂ ਬਾਅਦ ਕਲਾਸ ਲਾਉਂਦੇ ਨੇ, ਠੀਕ ਹੈ, ਉਹਨਾਂ ਦੀ ਸੁਬਾਹ ਹੀ ਮਤਲਬ ਕਿ ਫਿਜ਼ੀਕਲ ਦੀ, ਮਤਲਬ ਕਿ ਉਹ ਫਿਜ਼ੀਕਲੀ ਚਲੇ ਜਾਂਦੇ ਨੇ, ਠੀਕ ਹੈ।
Yes sir.
ਤਾਂ ਇੱਥੇ ਬੱਚੇ ਤੇ ਡਿਪੈਂਡ ਕਰਦਾ ਹੈਗਾ ਵੀ ਜੇਕਰ ਕੋਈ ਵਿਦਿਆਰਥੀ ਫਿਜ਼ੀਕਲ ਵਿੱਚ ਵੀਕ ਹੈਗਾ ਤਾਂ ਉਹ ਫਿਜ਼ੀਕਲ ਲਗਾ ਲੈਂਦਾ ਹੈਗਾ। ਜੇ ਕਿਸੇ ਨੂੰ ਲੱਗਦਾ ਹੈਗਾ ਨਹੀਂ ਸਰ, ਮੈਂ ਫਿਜ਼ੀਕਲ ਦੇ ਵਿੱਚ ਮੈਂ ਫਿੱਟ ਹਾਂ, ਮੈਂ ਸਭ ਕੁਝ ਕਰ ਸਕਦਾ ਹਾਂ, ਮੇਰੀ ਸਟੱਡੀ ਵੀਕ ਹੈ, ਠੀਕ ਹੈ, ਤਾਂ ਉਹ ਸਟੱਡੀ ਵੱਲ ਚਲਾ ਜਾਂਦਾ ਹੈਗਾ। ਮਤਲਬ ਕਿ ਇੱਥੇ ਤੁਸੀਂ ਪੂਰੀ ਆਜ਼ਾਦ ਹੋ, ਠੀਕ ਹੈ, ਤੁਹਾਡਾ ਮਨ ਕਰੇ ਤੁਸੀਂ ਕੋਈ ਵੀ ਕਲਾਸ ਲਗਾ ਸਕਦੇ ਹੋ, ਠੀਕ ਹੈ, ਔਰ ਆਪਣੀ ਵਧੀਆ ਤਰੀਕੇ ਨਾਲ ਤੁਸੀਂ ਸਟੱਡੀ ਕਰਨੀ ਹੈ। ਔਰ ਇਸ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਨਾ ਗਾ, ਸ਼ੇਅਰ ਕਰਨਾ ਗਾ। ਮੇਰਾ ਕੋਈ ਔਰ ਕੋਈ ਆਖਰੀ ਕੁਛ ਰਹਿੰਦਾ ਹੋਵੇ ਤਾਂ ਦੱਸ ਦਿਓ ਜੀ, ਫਿਰ ਆਪਾਂ ਵੀਡੀਓ ਨੂੰ ਕਰਦੇ ਹਾਂ ਬੰਦ।
ਨੋ ਸਰ, ਬਸ ਇਹੋ ਕਹਿਣਾ ਚਾਹਾਂਗੀ, ਅਕੈਡਮੀ ਬਹੁਤ ਵਧੀਆ ਹੈ, ਜਲਦੀ ਜਲਦੀ ਜੁਆਇਨ ਕਰੋ, ਘਰੇ ਬੈਠੇ ਕੁਝ ਨਹੀਂ ਹੋਣਾ।
ਓਕੇ ਬੇਟੇ,
ਫਿਜ਼ੀਕਲ ਦੀ ਤਿਆਰੀ ਲਈ ਤੇ ਸਟੱਡੀ ਦੀ ਤਿਆਰੀ ਲਈ ਜ਼ਰੂਰ ਆਓ।
ਠੀਕ ਹੈ ਜੀ। ਓਕੇ ਬੇਟੇ, ਟੇਕ ਕੇਅਰ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਓਕੇ ਬਾਈ, ਟੇਕ ਕੇਅਰ, ਠੀਕ ਹੈ। ਤਾਂ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਨਾ ਗਾ, ਸ਼ੇਅਰ ਕਰਨਾ ਗਾ ਔਰ ਕਮੈਂਟ ਕਰਨਾ ਗਾ, ਠੀਕ ਹੈ। ਔਰ ਬਾਕੀ ਜਿਹੜੇ ਬੱਚਿਆਂ ਨੂੰ ਜਿਹੜੇ ਕਿਸੇ ਵਜ੍ਹਾ ਕਾਰਨ ਅਕੈਡਮੀ ਜੁਆਇਨ ਨਹੀਂ ਕਰ ਸਕਦੇਗੇ, ਠੀਕ ਹੈ, ਤਾਂ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਨਾ ਗਾ, ਕਿਉਂਕਿ ਉਹਨਾਂ ਦੇ ਕੰਮ ਦੀ ਜ਼ਰੂਰ ਸਕਦੀ ਹੈ। ਕਿਉਂਕਿ ਮੈਂ ਕਈ ਬੱਚੇ ਵੇਖੇ ਨੇ ਜੋ ਕਿਸੇ ਵਜ੍ਹਾ ਕਾਰਨ, ਹਨਾ, ਘਰ ਦੇ ਆਪਾਂ ਹਾਲਾਤ ਸਮਝ ਲਈਏ ਜਾਂ ਬਹੁਤ ਸਾਰੇ ਕਾਰਨ ਹੋ ਸਕਦੇ ਨੇ, ਤਾਂ ਉਹ ਵਿਚਾਰੇ ਸੈਂਟਰ ਜਾਂ ਕੋਈ ਅਕੈਡਮੀ ਜੁਆਇਨ ਨਹੀਂ ਕਰ ਪਾਉਂਦੇਗੇ, ਠੀਕ ਹੈ। ਤਾਂ ਉਹ ਵਿਚਾਰੇ ਘਰੇ ਬੈਠ ਕੇ ਸੈਲਫ ਸਟੱਡੀ ਕਰਦੇ ਨੇ। ਬਹੁਤ ਸਾਰੇ ਬੱਚੇ ਮੈਂ ਵੇਖੇ ਨੇ ਜਿਨ੍ਹਾਂ ਨੇ ਘਰੇ ਬੈਠ ਕੇ ਵਧੀਆ ਤਰੀਕੇ ਨਾਲ ਤਿਆਰੀ ਕੀਤੀ ਹੈ। ਪਰ ਮੈਂ ਕਹਿਣਾ ਚਾਹੁੰਦਾ ਗਾ ਵੀ ਹਰ ਵਿਦਿਆਰਥੀ ਇੱਦਾਂ ਨਹੀਂ ਕਰ ਸਕਦਾ ਹੈਗਾ, ਹਨਾ, ਕਿਉਂਕਿ ਸਭ ਦਾ ਅਲੱਗ-ਅਲੱਗ ਥਿੰਕਿੰਗ ਪ੍ਰੋਸੈਸ ਹੈ, ਹਨਾ। ਕਿਸੇ ਨੂੰ ਸੈਂਟਰ ਜਾਂ ਅਕੈਡਮੀ ਜੁਆਇਨ ਕਰਨ ਦੀ ਲੋੜ ਪੈਂਦੀ ਹੈ, ਕਿਉਂਕਿ ਬਿਨਾਂ ਗਾਈਡੈਂਸ ਤੋਂ, ਠੀਕ ਹੈ, ਆਪਾਂ ਨੂੰ ਕੋਈ ਰਸਤਾ ਨਹੀਂ ਮਿਲਦਾ ਗਾ।
ਓਕੇ, ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। Okay, bye, take care.